ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਨ ਕੌਣ ਤੁਮਾਰੈ ਆਵੈ, ਐਸੋ ਭਾਵ ਬਿਦਰ ਕੋ ਦੇਖਿਓ।
ਰਾਜਨ, ਹਾਂ ਰਾਜਨ ਇਥੇ ਵਿਸਰਾਮ। ਕੌਣ ਤੁਮਾਰੇ ਤੁਮਾਰੈ ਆਵੈ।
ਐਸੋ ਭਾਵ ਬਿਦਰ ਕੋ ਦੇਖਿਓ, ਓਹ ਗਰੀਬ ਮੋਹ ਭਾਵੈ। ਰਹਾਉ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ।
ਹਾਂ ਪਾਨੋ, ਹਾਂ ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ।
ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਨੀ। ਕਬੀਰ ਕੋ ਠਾਕੁਰ ਆਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ।
ਸ਼ਲੋਕ। ਕਬੀਰ ਗਗਨ ਦਮਾਮਾ ਬਾਜਿਓ, ਪਰਿਓ ਨੀਸਾਨੈ ਘਾਓ। ਇਹ ਘਾਓ ਪਾਠ ਸੁੱਧ ਹੈ, ਘੱਗੇ ਕੰਨਾ ਊੜਾ ਖੁੱਲੇ ਮੂੰਹ ਵਾਲਾ। ਉਂਝ ਪਾਠ ਛਪਿਆ ਘਾਵ, ਬੰਦ ਮੂੰਹ ਵਾਲੇ ਊੜਾ ਤੇ ਔਂਕੜ ਲੱਗਿਆ, ਪ੍ਰਾਤਨ ਸਰੂਪਾਂ ਚ ਘਾਓ ਪਾਠ ਹੈ। ਗਗਨ ਦਮਾਮਾ ਬਾਜਿਓ, ਪਰਿਓ ਨੀਸਾਨੈ ਘਾਓ। ਕੇ ਖੇਤ ਜੋ ਮਾਂਡਿਓ ਸੂਰਮਾ, ਆਬ ਜੂਝਨ ਕੋ ਦਾਉ। ਆਬ ਜੂਝਨ ਕੋ ਦਾਉ, ਇੱਥੇ ਬੰਦ ਮੂੰਹ ਵਾਲਾ ਊੜਾ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨ ਛਾਡੈ ਖੇਤ।
ਕਬੀਰ ਕਾ ਸ਼ਬਦ ਰਾਗ ਮਾਰੂ ਬਾਣੀ ਨਾਮ ਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਰ ਮੁਕਤ ਚਾਰੈ ਸਿੱਧ ਮਿਲ ਕੈ, ਦੂਲਹ ਪ੍ਰਭ ਕੀ ਸਰਣ ਪਰਿਓ।
ਚਾਰ ਮੁਕਤ ਚਾਰੈ ਸਿੱਧ ਮਿਲ ਕੈ, ਇੱਥੇ ਵਿਸਰਾਮ। ਦੂਲਹਿ ਇੱਥੇ ਯਮਕ, ਪ੍ਰਭ ਕੀ ਸ਼ਰਨ ਪਰਿਓ।
ਮੁਕਤ ਭਇਓ ਚਹੁ ਜੁਗ ਜਾਣਿਓ, ਜਸ ਕੀਰਤ ਮਾਥੈ ਛਤਰ ਧਰਿਓ।
ਛੱਤਰ ਨਹੀਂ ਬੋਲਣਾ।
ਛਤਰ।
ਹਾਂ, ਮੁਕਤ ਭਇਓ ਚੌਹੂ, ਚੋਹੂ ਨਹੀਂ ਕਹਿਣਾ, ਚੌ ਉੱਤੇ ਔਂਕੜ ਹੈ, ਪੂਰਾ ਬੰਦ ਮੂੰਹ ਵਾਲਾ ਹੈ। ਮੁਕਤ ਭਇਓ ਚੌਹੂ ਜੁਗ ਜਾਣਿਓ, ਇੱਥੇ ਵਿਸਰਾਮ। ਜਸ ਕੀਰਤ ਮਾਥੈ ਛਤਰ ਧਰਿਓ।
ਰਾਜਾ ਰਾਮ ਜਪਤ ਕੋ ਕੋ ਨ ਤਰਿਓ।
ਰਾਜਾ ਰਾਮ ਇਕੱਠਾ ਹੀ ਪਾਠ ਹੈ। ਰਾਜਾ ਰਾਮ ਜਪਤ, ਇੱਥੇ ਵਿਸਰਾਮ। ਕੋ ਕੋ ਨਾ ਤਰਿਓ।
ਗੁਰ ਉਪਦੇਸ਼ ਸਾਧ ਕੀ ਸੰਗਤ, ਭਗਤ ਭਗਤ ਤਾ ਕੋ ਨਾਮ ਪਰਿਓ। ਰਹਾਉ। ਸੰਖ ਚੱਕਰ ਮਾਲਾ ਤਿਲਕ ਬਿਰਾਜਿਤ।
ਹਾਂ, ਸੰਖ ਚੱਕਰ ਮਾਲਾ ਤਿਲਕ ਬਿਰਾਜਿਤ, ਇੱਥੇ ਵਿਸਰਾਮ।
ਦੇਖ ਪ੍ਰਤਾਪ ਜਾਮ ਡਰਿਓ, ਨਿਰਭਉ ਭਏ RAM ਬਲ ਗਰਜਿਤ।
ਹਾਂ, ਗਰਜਿਤ, ਨਿਰਭਉ ਭਏ RAM ਬਲ ਗਰਜਿਤ।
ਜਨਮ ਮਰਨ ਸੰਤਾਪ ਹਿਰਿਓ, ਅੰਬਰੀਕ ਕਉ ਦੀਓ ਅਭੈ ਪਦ।
ਅੰਬਰੀਕ ਕੋ ਦਿਓ ਅਭੈ ਪਦ, ਇੱਥੇ ਵਿਸਰਾਮ।
ਰਾਜ ਭਭੀਖਨ ਅਧਿਕ ਕਰਿਓ।
ਹਾਂ, ਇਹ ਬਭੀਖਨ ਨਹੀਂ ਬੋਲਣਾ, ਭਭੀਖਨ, ਦੋਵੇਂ ਭੱਬੇ ਹਨ। ਰਾਜ ਭਭੀਖਨ ਅਧਿਕ ਕਰਿਓ।
ਭਗਤ ਹੇਤ ਮਾਰਿਓ ਹਰਨਾਖਸ ਨਰ ਸਿੰਘ।
ਨਹੀਂ ਨਹੀਂ ਨਹੀਂ, ਨੌ ਨਿਧ ਠਾਕੁਰ ਦਈ ਸੁਦਾਮੈ, ਇਹ ਪੰਕਤੀ ਰਹਿ ਗਈ ਭਾਈ।
ਨੌ ਨਿਧ ਠਾਕੁਰ ਦਈ ਸਦਾਮੈ, ਧਰੂ ਅਟਲ ਅਜਹੂ ਨ ਟਰਿਓ।
ਅਜਹੂ ਨਹੀਂ ਕਹਿਣਾ, ਅਟਲ ਇੰਨਾ ਕਸ ਕੇ ਨਹੀਂ, ਅਟਲ ਦਰਮਿਆਨਾ ਜਾ ਬੋਲਣਾ। ਧਰੂ ਅਟਲ ਅਜਹੂ ਨਾ ਟਰਿਓ, ਅਜਹੂ ਨਹੀਂ।
ਅਜਹੂ।
ਹਾਂ,
ਧਰੂ ਅਟਲ ਅਜਹੂ ਨ ਟਰਿਓ, ਭਗਤ ਹੇਤ ਮਾਰਿਓ ਹਰਨਾਖਸ।
ਹਰਨਾਖਸ।
ਨਰ ਸਿੰਘ ਰੂਪ ਹੋਇ ਦੇਹ ਧਰਿਓ।
ਭਾਈ ਪੰਕਤੀ ਪੜ੍ਹਦੇ ਤੂੰ ਤਾਂ ਬਹੁਤ ਜ਼ਿਆਦਾ ਰੁਕੀ ਜਾਂਦਾ।
ਨਾਮਾ ਕਹੈ ਭਗਤ ਬਸ ਕੇਸਵ,
ਨਾਮਾ ਕਹੈ ਭਗਤ ਬਸ ਕੇਸਵ, ਫੇਰ
ਅਜਹੂ ਬਾਲ ਕੇ ਦਵਾਰ ਖਰੋ।
ਅਜਹੂ।
ਐੜੇ ਤੋਂ ਨਹੀਂ, ਅਜਹੂ ਨਹੀਂ ਕਹਿਣਾ, ਅਜਹੂ, ਅਜਹੂ ਬਾਲ ਕੇ ਦਵਾਰ ਖਰੋ।
ਅਜਹੂ ਤੇ ਚਮਕਲਾ।
ਹਾਂ, ਅਜਹੂ ਬਾਲ ਕੇ ਦਵਾਰ ਖਰੋ।
ਅਜਹੂ ਬਾਲ ਕੇ ਦਵਾਰ ਖਰੋ।
ਮਾਰੂ ਕਬੀਰ ਜੀਉ ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਪੇਟ ਭਰਿਓ ਪਸੂਆ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ।
ਨਹੀਂ, ਮਾਨੁਖ ਨਹੀਂ ਹੈ, ਕੰਨਾ ਨਹੀਂ ਹੈ, ਮਨੁੱਖ ਜਨਮ ਹੈ ਹਾਰਿਓ।
ਪੇਟ ਭਰਿਓ ਪਸੂਆ ਜਿਉ ਸੋਇਓ, ਮਨੁਖ ਜਨਮ ਹੈ ਹਾਰਿਓ। ਰਹਾਉ। ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੈ ਝੂਠ। ਸੁਆਣ ਸੂਕਰ ਬਾਇਸ ਜਿਵੈ,
ਸਵਾਨ ਸੂਕਰ ਬਾਇਸ ਜਿਵੈ,
ਭਟਕਤ ਚਾਲਿਓ ਊਠ। ਆਪਸ ਕੋ ਦੀਰਘ ਕਰ ਜਾਣੈ, ਔਰਨ ਕੋ ਲਗ ਮਾਤ।
ਔਰਨ ਕੋ ਲਗ ਮਾਤ।
ਮਨਸਾ ਬਾਚਾ ਕਰਮਨਾ,
ਕਰਮਨਾ ਇਕੱਠਾ ਹੀ ਪਾਠ ਹੈ, ਇੱਥੇ ਵਿਸਰਾਮ ਹੈ।
ਮੈਂ ਦੇਖੇ ਦੋਜਕ ਜਾ, ਮੈਂ ਦੇਖੇ ਦੋਜਕ ਜਾਤ। ਕਾਮੀ ਕ੍ਰੋਧੀ ਚਾਤੁਰੀ, ਬਾਜੀਗਰ ਬੇਕਾਮ।
ਬੇਕਾਮ, ਇਹ ਵੱਖਰਾ ਪਾਠ ਬੋਲਣਾ ਸੰਬੰਧਕ ਜਾਂ ਲਮਕਾ ਕੇ। ਕਾਮੀ ਕ੍ਰੋਧੀ ਚਾਤੁਰੀ, ਇੱਥੇ ਵਿਸਰਾਮ। ਬਾਜੀਗਰ ਬੇਕਾਮ।
ਕਾਮੀ ਕ੍ਰੋਧੀ ਚਾਤੁਰੀ ਬਾਜੀਗਰ ਬੇਕਾਮ।
ਬਾਜੀਗਰ ਇਕੱਠਾ ਹੀ ਕਹਿਣਾ, ਬਾਜੀਗਰ ਇਉਂ ਨਹੀਂ ਬੋਲਣਾ। ਚਲੋ ਜੀ।
ਨਿੰਦਾ ਕਰਤੇ ਜਨਮ ਸਿਰਾਨੋ ਕਬਹੂ ਨਾ ਸਿਮਰਿਓ RAM। ਕਹਿ ਕਬੀਰ ਚੇਤੈ ਨਹੀਂ ਮੂਰਖ ਮੁਗਧ ਗਵਾਰ। RAM ਨਾਮ ਜਾਣਿਓ ਨਹੀਂ ਕੈਸੇ ਉਤਰਸ ਪਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।